ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਦੋਸਤੋ ਇੱਕ ਤਾਂ ਜਿਹੜਾ ਪਰਚਾ 307 ਉਹ ਪਿੰਡਾਂ ਵਾਲਾ 307 ਨਹੀਂ ਹੈ ਕਿ ਵੀ ਅਗਲੇ ਜਿਹੜਾ 307 ਧਾਰਾ ਜਿਹੜੀ ਸਾਡੇ ਪਿੰਡਾਂ 'ਚ ਹੁੰਦੀ ਹੈ ਨਾ 307 ਧਾਰਾ ਇਹ ਉਹ ਨਹੀਂ ਹੈ ਪ੍ਰਧਾਨ ਮੰਤਰੀ ਨੂੰ ਮਾਰਨ ਦੀ 307 ਆ ਇਹ ਜਿਹੜੀ ਜੇਲ੍ਹ ਦਾ ਖੱਟਾ ਜਿਹੜਾ ਬੰਦਾ ਇਹਦੇ ਅੰਦਰ ਚਲੇ ਗਿਆ ਬਾਹਰ ਨਹੀਂ ਆਉਣਾ ਹੈ ਜਿਹੜਾ ਬੰਦਾ ਇਸ ਕਦਮੇ ਦੇ ਅੰਦਰ ਚਲੇ ਆ ਗਿਆ ਉਹ ਬਾਹਰ ਨਹੀਂ ਨਿਕਲ ਸਕੂਗਾ ਜਵਾਨਤਾ ਜਮੂਨਤਾ ਨੂੰ ਭੁੱਲਿਓ ਮੈਂ ਉਹਨਾਂ ਵੀਰਾਂ ਨੂੰ ਅਪੀਲ ਕਰਦਾ ਜਿੰਨੇ ਪੇਪਰ ਤੇ ਦਰਜ ਹੈ ਉਹ ਪੇਸ਼ ਨਾ ਹੋਣ ਉਹ ਪੇਸ਼ ਨਾ ਹੋਣ ਉਹਨੇ ਵੀ ਸੱਦਾ ਸਾਡਾ ਸੀ ਸਾਡਾ ਸੱਦਾ ਸੀ ਪ੍ਰਧਾਨ ਮੰਤਰੀ ਨੇ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ ਅਸੀਂ ਉਹਨੂੰ ਪੰਜਾਬ ਚ ਨਹੀਂ ਵੜਨ ਦਏ ਜਿੰਦਾਬਾਦ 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 ਅਸੀਂ ਐਸ ਕੇ ਮਨੇ ਸੱਦਾ ਦਿੱਤਾ ਸੀ ਸਾਰੇ ਪੰਜਾਬ ਚ ਬੀ ਜੀ ਪੀ ਦਾ ਬਾਈਕਾਟ ਕਰੋ ਸਾਰੇ ਪੰਜਾਬ ਨੇ ਬੀ ਜੀ ਪੀ ਦਾ ਬਾਈਕਾਟ ਕੀਤਾ ਸਾਰੇ ਪੰਜਾਬ ਚ ਇੱਕ ਵੀ ਅਸੀਂ ਬੀਜੇਪੀ ਦਾ ਉਮੀਦਵਾਰ ਜਿੱਤ ਕੇ ਨਹੀਂ ਜਾਣ ਦਿੱਤਾ ਪੰਜਾਬ ਚ ਸਾਡੇ ਸੱਜੇ ਤੇ ਲੋਕਾਂ ਨੇ ਰੈਲੀ ਜ ਨਹੀਂ ਆਏ ਸਾਡੇ ਸੱਜੇ ਤੇ ਲੋਕ ਰੈਲੀ ਜ ਨਹੀਂ ਆਏ ਇਸ ਨੂੰ ਵੇਖ ਕੇ ਪ੍ਰਧਾਨ ਮੰਤਰੀ ਨੇ ਜਦੋਂ ਰਿਪੋਰਟ ਲਈ ਬਛੰਡਾ ਆਡੇ ਤੇ ਵੀ ਕੁਰਸੀਆਂ ਤਾਂ ਖਾਲੀ ਆ ਮੈਂ ਖੁੱਲ੍ਹ ਕੇ ਖਾਲੀ ਕੁਰਸੀਆਂ ਨੂੰ ਸੰਬੋਧਨ ਕਰੂੰ ਬਾਕੀ ਸਾਰਾ ਡਰਾਮਾ ਰਹਿ ਗਿਆ ਭਈ ਤੇ ਆ ਵੀ ਉਹ ਡਰਾਮੇ ਦਾ ਪਾਸਾ ਹੈ ਅਨ ਹੁਣ ਕੀਤਾ ਹੈ 300 ਰੁਪਏ ਛੋ ਆ ਕੇ ਭਗਵਾਨ ਦਾ ਮਾਨ ਕਿਸਾਨਾਂ ਦੇ ਧਾਰਾ ਵਧਾਦਿਆਂ ਧਾਰਾ ਵੀ ਬਹੁਤ ਸੀਰੀਅਸ ਵਧਾਈਆਂ ਮੈਂ ਜੇ ਇਹਦਾ ਲਿੰਕ ਜੋੜਾਂ ਮੁੱਦਕੀ ਦੇ ਸਥਾਨ ਤੇ ਖਾਲਸਾ ਫੌਜ ਤੇ ਅੰਗਰੇਜ਼ਾਂ ਦੀ ਫੌਜ ਟੱਕਰ ਹੋਈ ਮੁੱਦਕੀ ਦੇ ਸਥਾਨ ਤੇ ਖਾਲਸਾ ਨੇ ਕਟਕਟ ਕੇ ਅੰਗਰੇਜ਼ ਮੌਕੇ ਮਾਰਤੇ ਪਰ ਗਦਾਰ ਜਾ ਜੁੜੇ ਗਦਾਰੇ ਜੜ ਕੇ ਜਾ ਕੇ ਅੰਗਰੇਜ਼ਾਂ ਨੂੰ ਮੋਗਾ ਮੋੜ ਕੇ ਲਿਆ ਸਾਡੇ ਪੰਜਾਬ ਨੂੰ ਗੁਨਾਮ ਕੀਤਾ ਇਹ ਆ ਗਦਾਰ ਜਿਨ੍ਹਾਂ ਨੇ ਪਰਚਾ ਦਰਜ ਕੀਤਾ ਇਹ ਪੰਜਾਬ ਦੇ ਗਦਾਰ ਆ ਜਿਹੜੇ ਜਿਨ੍ਹਾਂ ਨੇ ਅਸਲਾਂ ਨੇ ਪਰਚਾ ਦਰਜ ਕੀਤਾ ਇਹ ਪੰਜਾਬ ਦੇ ਗਦਾਰ ਆ ਪੰਜਾਬ ਨੇ ਗਿਦਾਰੀ ਕਰ ਰਹੀ ਹੈ ਇਹ ਜਦੋਂ ਆ ਜਿਹੜੇ ਬੀਜੇਪੀ ਨਾਲ ਜੁੜੇ ਲੋਕ ਆ ਪੰਜਾਬ ਜਦੋਂ ਬੀਜੇਪੀ ਪੰਜਾਬੀਆਂ ਨੂੰ ਦੇਖਣਾ ਨਹੀਂ ਚਾਹੁੰਦੀ ਐ ਤੇ ਅੱਜ ਉਹਦੇ ਨਾਲ ਚੜਨਾ ਤੇ ਮੈਨੂੰ ਬਹੁਤ ਅਫਸੋਸ ਆ ਇੱਕ ਗੱਲ ਦਾ ਜਿੰਨੀਆਂ ਵੋਟਾਂ ਰਾਣਾ ਖੋਦੀ ਫਰੋਜਪੁਰ ਤੋਂ ਲੈ ਕੇ ਗਿਆ ਉਹ ਫੀਜੇਪੀ ਦੀਆਂ ਵੋਟਾਂ ਸਾਡੇ ਲੜਕੀਆਂ ਐ ਉਹ ਲੜਕੀਆਂ ਇਹਨੀਆਂ ਵੋਟਾਂ ਪਹਿਣੀਆਂ ਨਹੀਂ ਸੀ ਕਹਿੰਦੀਆਂ ਰਾਣਾ ਖੋਦੀ ਪੰਜਾਬ ਦੇ ਗਿਦਾਰ ਲੋਕ ਹੈ ਅੱਜ ਨੰਗੀ ਚਿੱਟੀ ਗਿਦਾਰੀ ਹੋ ਰਹੀ ਹੈ ਪੰਜਾਬ ਨੂੰ ਮਾਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਸਾਡਾ ਪੰਜਾਬ ਪਾਕਿਸਤਾਨ ਨਾਲ ਕੀ ਵਿਰੋਧ ਹੈ ਕੋਈ ਹੈ ਵਿਰੋਧ ਉਧਰ ਕਿੰਨੇ ਕਰੋੜ ਪੰਜਾਬੀ ਆ ਸੀ ਇੱਥੇ 10 ਕਰੋੜ ਪੰਜਾਬੀ ਉਧਰ ਵੀ ਪੰਜਾਬੀ ਆ ਸੀ ਵੀ ਪੰਜਾਬੀ ਆ ਸਾਡਾ ਕੋਈ ਇੱਕ ਦੂਜੇ ਨਾਲ ਲੜਾਈ ਨਹੀਂ ਸਾਡੀ ਕੋਈ ਲੜਾਈ ਨਹੀਂ ਹੈ ਜਾਣ ਕੇ ਬਾਰਡਰ ਤੇ ਪੁੱਛ ਲਾ ਕੇ ਸਾਨੂੰ ਅਲੱਗ-ਅਲੱਗ ਕੀਤਾ ਵਾ ਤੇ ਸਾਡਾ ਬਾਰਡਰ ਖੁੱਲਣਾ ਚਾਹੀਦਾ ਜੋ ਸਾਡਾ ਬਾਰਡਰ ਹੈ ਖੁੱਲਣਾ ਚਾਹੀਦਾ મોદી ਕਹਿੰਦਾ ਤੁਹਾਡੀ ਕਣਕ ਨਹੀਂ ਉੱਧਰ ਵਿਕਣ ਦੇਣੀ ਤੁਹਾਡੇ ਝੋਨੇ ਨਹੀਂ ਵਿਕਣ ਦੇਣਾ ਉੱਧਰ ਦੱਸੋ ਅਸੀਂ ਕਿੱਥੇ ਵੇਚੀਏ ਤੁਹਾਡੇ ਕਣਕ ਉਹ ਕਹਿੰਦੇ ਪੰਜਾਬ ਦਾ ਚੌਣ ਮੜਾ ਹੋ ਗਿਆ ਪੰਜਾਬ ਦਾ ਨੀ ਹੈ ਕਈ ਸਾਲ ਸਾਡਾ ਚੌਲ ਖੰਦੇ ਰਹੇ 40 ਸਾਲ ਸਾਡਾ ਚੌਲ ਖੰਦੇ ਰਹੇ ਹੁਣ ਕਹਿੰਦਾ ਸਾਡਾ ਚੌਲ ਮੋੜਾ ਹੁਣ ਕਹਿੰਦਾ ਸਾਡੀ ਕੰਡ ਕਿ ਨਹੀਂ ਖਰੀਦਣੀ ਹੁਣ ਕਹਿੰਦਾ ਸਾਡੀ ਯੂਨੀਵਰਸਿਟੀ ਨਹੀਂ ਛੱਡਣੀ ਹੁਣ ਕਹਿੰਦਾ ਤੁਹਾਨੂੰ ਪਾਣੀ ਨਹੀਂ ਦੇਣਾ ਪੰਜਾਬੀਆਂ ਕਰਾਂਗੇ ਕੀ ਤੁਸੀਂ ਪੰਜਾਬੀਓ ਅੱਜ ਲੜਨ ਮਰ ਤੋਂ ਬਿਨਾ ਕੋਈ ਨਹੀਂ ਜਾ ਰਾਨੀ ਅੱਜ ਉਹ ਜਿਹੜਾ ਸਾਡਾ ਖਾਲਸਾ ਰਾਜ ਸੀ ਅੱਜ ਪੰਜਾਬੀਆਂ ਦਾ ਰਾਜ ਬੁਣਾ ਚਾਹੀਦਾ ਹੈ ਪੰਜਾਬੀਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਪੰਜਾਬੀਆਂ ਨੂੰ ਇਕੱਠੇ ਕੀਤਾ ਜਾ ਰਿਹਾ ਹੈ ਆ ਸਾਰੇ ਜਿਹੜੇ ਪੁੱਲੋਂ ਫਸਤਰ ਆ ਅੱਜ ਸਰਕਾਰਾਂ ਦੀ ਬੋਲੀ ਬੋਲ ਕੇ ਇਹ ਬੀਜੇਪੀ ਨਾਲ ਰੜੇ ਰੇ ਆ ਪੰਜਾਬ ਨੂੰ ਖਰਾਬ ਕਰਨਾ ਚਾਹੁੰਦੇ ਇਸ ਇਸ ਲਈ ਅਸੀਂ ਇਸ ਕੇਸ 'ਤੇ ਸਾਰਾ ਜੋਰ ਲਾ ਮੰਗੇ ਇਹ ਕੇਸ ਬਾਸ ਜੇ ਨਾ ਬਾਸ ਕਰਾ ਸਕੇ ਸਾਡੀ ਇੱਕ ਤਹੀਨ ਆ ਪੰਜਾਬੀਆਂ ਦੀ ਜੇ ਕਿ ਸਾਡਾ ਬਾਸ ਨਹੀਂ ਹੁੰਦਾ ਏ ਇਹਨਾਂ ਸਜ਼ਾਵਾਂ ਹੋ ਜਾਂਦੀਆਂ ਕਿ ਤੇ ਇਹਨਾਂ ਕੇਸਾਂ ਦੇ ਵਿੱਚ ਪੰਜਾਬੀਆਂ ਦੀ ਤਹੀਨ ਹੈ ਪੰਜਾਬੀਆਂ ਨੂੰ ਲੜਨ ਪਰਣਾ ਚਾਹੀਦਾ ਇਹ ਸ਼ੰਭੂ ਤੇ ਉਸ ਮੋਰਚੇ ਨਾਲ ਕਿਤੇ ਵੱਡਾ ਮੋਰਚਾ ਕੰਪਿਊਟਰ ਕਿਕਰੀ ਜਾਂ ਹੋਰ ਕੋਈ ਵੀ ਮੋਰਚਾ ਆਵੇ ਜਾਂ ਜਿਹੜਾ ਨਵਾਂ ਡਰਾਫਟ ਆਇਆ ਜਿਹੜਾ ਤਿੰਨ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਦਿੱਲੀ ਚ ਉਹ ਫਿਰ ਡਰਾਫਟ ਭੇਜਤਾ ਪੰਜਾਬ ਸਰਕਾਰ ਨੂੰ ਵੀ ਪਾਸ ਕਰੋ ਪਰ ਇਹ ਉਹਨਾਂ ਸਾਰਿਆਂ ਤੋਂ ਆ ਕੇ ਸੁੱਧੂ ਵੱਡਾ ਹੈ ਇਹਦੇ ਲਈ ਅਸੀਂ ਸਾਰਾ ਜੋਰ ਲਾਵਾਂਗੇ ਮੇਰੇ ਜਥੇਬੰਦੀਆਂ ਜਾਨਾ ਸਕੱਤਰ ਭੈਣਾਂ ਕਰਕੇ ਕਿਹਾ ਕਿ ਅਸੀਂ ਤਰਕੀ ਦੀ ਸਾਈ ਨੂੰ ਸਾਰਾ ਜੋਰ ਲਾ ਦੇਵਾਂਗੇ ਫਰੋਹਪੁਰ ਜ਼ਿਲ੍ਹੇ ਦੇ ਐਸਐਸਪੀ ਨੂੰ ਘੇਰਨਾ ਇੱਥੋਂ ਦੇ ਡੀਸੀਆਂ ਨੂੰ ਘੇਰਨਾ ਸਾਰੇ ਪੰਜਾਬ 'ਚ ਬੰਦ ਕਰਾਉਣਾ ਕਿੱਥੋਂ ਤੱਕ ਵੀ ਅੰਦੋਲਨ ਜਾ ਸਕਦਾ ਅਸੀਂ ਲੈ ਕੇ ਤੁਰੇ ਕਰ ਕਰ ਜਾਵਾਂਗੇ ਪੰਜਾਬੀਓ ਲੜਨ ਦਾ ਵੇਲਾ ਹੈ ਪੰਜਾਬੀਓ ਲੜਨ ਦਾ ਵੇਲਾ ਹੈ ਕਿ ਕੇਸ ਪੈਣ ਲੱਗੇ ਏਡੀਆਂ ਏਡੀਆਂ ਵੱਡੇ ਕੇਸ ਸਾਡੇ ਬੰਦੇ ਫਸਣ ਲੱਗੇ ਇੱਥੇ ਕਿਸੇ ਨੇ ਲੜਾਈ ਨਹੀਂ ਲੜਨੀ ਹੈ ਛੱਪਾ ਵਜੂ ਸਾਡੇ ਦੇ ਛੱਪਾ ਇਹ ਛੱਪਾ ਤੋੜਨਾ ਹੈ ਜਿਹੜਾ ਸਾਡੇ ਦੇ ਛੱਪਾ ਪਾਇਆ ਜਾ ਰਿਹਾ ਨਾ ਇਹ ਛੱਪਾ ਤੋੜਨਾ ਹੈ ਕਿੰਨਾ ਵੀ ਮਰਜ਼ੀ ਹੋ ਜਾਏ ਇਹ ਗੇਸ਼ ਬਾਸ਼ ਕਰਾ ਕੇ ਰਹਿਣਾ ਉਦੋਂ ਤੱਕ ਸਾਡਾ ਅੰਦੋਲਨ ਹੈ ਬਾਕੀ ਅਸੀਂ ਧਨਵਾਦੀ ਹਾਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ ਜਿਨ੍ਹਾਂ ਨੇ ਅੱਜ ਪਹਿਲੇ ਦਿਨ ਮੋਰਚਾ ਲਾਇਆ ਅਸੀਂ ਕਿਸੇ ਮੋਲੀ ਦੀ ਹੋਰ ਜੱਥੇ ਬੰਨੀਆਂ ਨੇ ਕੀਤੀ ਆ ਅਗੇ ਫਰੋਡ ਪਰ ਇਹ ਲਿਆ ਦਿਗਾ ਸਾਰਿਆਂ ਜੱਥੇਬੰਦਿਆਂ ਨੂੰ ਪਾਵੇਂ ਕਿਸੇ ਮੈਕਮੇ ਦਾ ਬੱਚਾ ਅਸੀਂ ਇਹ ਅਪੀਲ ਕਰਦੇ ਆਂ ਵੀ ਇਸ ਕੇਸ ਲਈ ਲੜਾਈ ਲੈ ਇਕੱਠੇ ਹੋ ਕੇ ਲਾਂਗੜ ਬਣ ਲੋ ਲਾਂਗੜ ਬਣ ਇਹ ਕੇਸ ਆਪਾਂ ਪਾਸ ਕਰਾਉਣਾ ਅਸੀਂ ਉਹਨਾਂ ਲੋਕਾਂ ਦੀ ਢਾਲ ਬਣਨਾ ਜਿਨ੍ਹਾਂ ਦੇ ਪੱਤਿਆ ਪੱਤਿਆ ਪੱਤੀਆਂ ਛੱਪੀਆਂ ਤੇ ਨਹੀਂ 100 ਬੰਦਾ ਹੋਰ ਪਾਇਆ ਉਹਦੇ ਜਿਹਨੂੰ ਮਰਜ਼ੀ ਤੁਮੀ ਜਾਣ ਉਹਦੇ ਵਿੱਚ ਜਿਹਨੂੰ ਮਰਜ਼ੀ ਤੁਮੀ ਜਾਣ ਇਹ ਸੈਂਟਰ ਦੀਆਂ ਏਜੰਸੀਆਂ ਪੰਜਾਬ ਦੀਆਂ ਏਜੰਸੀਆਂ ਨੇ ਲੜਕੇ ਕੀਤਾ ਸੈਂਟਰ ਦੀਆਂ ਏਜੰਸੀਆਂ ਪੰਜਾਬ ਦੀਆਂ ਏਜੰਸੀਆਂ ਭਗਵੰਤ ਮੋਦੀ ਉਹਦੇ ਸਾਰੇ ਮਹਿਕਮੇ ਸਾਰਿਆਂ ਨੇ ਲੜਕੇ ਸਾਹ ਰੱਖੀ ਆ ਤਾਂ ਕਿ ਉਹ ਇਹ ਕਹਿੰਦੇ ਆ ਪੰਜਾਬੀਆਂ ਨੂੰ ਜਿਆਦੇ ਆ ਐਮਐਸਪੀ ਦਾ ਉਹ ਕਨੇ ਇਹੀ ਧਾਰੀ ਰੱਖਦੇ ਆ ਧਰਨਾ ਇਹਦੇ ਜੋ ਸਾਨੂੰ ਸਭ ਕੁਝ ਕਾਉਣ ਦੀ ਗੱਲ ਦਾ ਇਹ ਕੇਸ ਨਾਰੋਕਸ਼ਕੇ ਹੋਰ ਵੀ ਕੇਸ ਥਾ ਥਾ ਕਰਦੇ ਤੁਰੇ ਆਉਣਗੇ ਹੋਰ ਕੇਸ ਵੀ ਤੁਰੇ ਆਉਣੇ ਆ ਇਸ ਵਾਸਤੇ ਲੜਾਈ ਹੈ ਮੈਂ ਇਹ ਜਿਹੜੇ ਗਿਧਾਰ ਲੋਕ ਆ ਜਿਹੜੇ ਪਰਚੇ ਬਣਾਉਂਦੇ ਹੋਰ ਕਰਦੇ ਆ ਮੈਂ ਉਹਨੂੰ ਕਹਿੰਨਾ ਹੈ ਉਹਨਾਂ ਦੀਆਂ ਜ਼ਮੀਰਾਂ ਮਰ ਗਈਆਂ ਲੋਕਾਂ ਦੀਆਂ ਜਿਹੜੇ ਛਾਣੇਦਾਰ ਨੂੰ ਨਹੀਂ ਪਤਾ ਜਿਹੜੇ ਡੀਐਸਪੀ ਨੂੰ ਪਤਾ ਵੀ 307 ਕਦੋਂ ਲੱਗਦੀ ਹੈ 307 ਤਾਂ ਉਹਨੂੰ ਲੱਗਦੀ ਕਿ ਵੱਡਿਆ ਬਿਆ ਹੋਵੇ ਬੰਦਾ ਜਦੋਂ ਵੱਡਾ ਮਰਨ ਵਾਲਾ ਹੋਵੇ ਬੰਦਾ ਉਦੋਂ ਲੱਗਦੀ ਹੈ ਉਹਨੂੰ ਤਰੀਦ ਨਹੀਂ ਆਈ ਹੈ ਉਹ 5 ਕਿਲੋਮੀਟਰ ਪਿੱਛੇ ਮੁੜ ਗਿਆ ਇਹ ਵੀ ਨਹੀਂ ਪਤਾ ਮੁੜਿਆ ਕਿ ਨਹੀਂ ਆਇਆ ਵੀ ਕਿ ਨਹੀਂ ਆਇਆ ਇਸ ਬਾਰੇ ਵੀ ਭਲੇਖਾ ਵੀ ਉਹ ਆਇਆ ਹੈ ਕਿ ਨਹੀਂ ਆਇਆ ਭਈ ਮੋਦੀ ਇੱਥੇ ਪੰਜਾਬ ਚ ਆਇਆ ਹੈ ਕਿ ਨਹੀਂ ਆਇਆ ਇਹ ਵੀ ਕੋਈ ਪੱਕਾ ਨਹੀਂ ਪਤਾ ਇਹਦਾ ਮਤਲਬ ਜੋ ਮਰਗੀ ਚ ਲਿਖੀ ਚਲੋ ਹੈ ਜੋ ਮਰਗੀ ਲਿਖੀ ਚਲੋ ਇਹ ਸਾਡੀ ਕਾਣੀ ਨੇ ਮੋਦੀ ਸੀ ਨੂੰ ਕਹਿੰਦੇ ਕਿਹਨ ਜਨ ਦੁਨੀਆ ਦੀ ਸਭ ਤੋਂ ਵੱਡੀ ਦਰਮਗਰ ਇਹ ਕਿ ਸਭ ਤੋਂ ਵੱਡੀ ਡੈਮੋਕਰੇਸੀ ਸਭ ਤੋਂ ਵੱਡਾ ਝੂਠ ਫੜਾ ਰਿਹਾ ਹੈ। ਇਹਦਾ ਹਿੰਦੁਸਤਾਨ ਦਾ ਸਭ ਤੋਂ ਵੱਡਾ ਝੂਠ ਹੈ। ਇਹ ਡੈਮੋਕਰੇਸੀ ਇਹ ਡਿਕਟੇਟਰਸ਼ਿਪ ਹੈ। ਅੱਜ ਡਿਕਟੇਟਰਸ਼ਿਪ ਹੈ ਹਿੰਦੁਸਤਾਨ ਦੇ ਵਿੱਚ। ਉਹ ਲੋਕ ਭਲੇਖੇ ਦਾ ਸ਼ਤਾਰਾ ਜਿਹੜੇ ਕਹਿੰਦੇ ਇੱਥੇ ਡੈਮੋਕਰੇਸੀ ਹੈ। ਜਿਹੜੇ ਕਹਿੰਦੇ ਜਮਹੂਰੀਤ ਹੈ। ਜਿਹੜੇ ਕਹਿੰਦੇ ਚੋਣਾਂ ਵੋਟਾਂ ਨਾਲ ਚੁਣਾਈ ਜਾਂਦੇ ਲੋ। ਇੱਥੇ ਵੋਟਾਂ ਨਾਲ ਨਹੀਂ ਚੁਣੇ ਜਾਂਦੇ ਲੋ। ਇੱਥੇ ਟੱਕੇ ਸੰਜਣਾ ਨਾ ਚੁਣੇ ਜਾਂਦੇ ਲੋਕ ਇੱਥੇ ਟੱਕੇ ਸੰਜਣਾ ਨਾ ਚੁਣੇ ਜਾਂਦੇ ਆ ਇੱਥੇ ਪੈਸਿਆਂ ਨਾਲ ਖਰੀਦੇ ਜਾਂਦੇ ਲੋਕ ਇੱਥੇ ਪੈਸੇ ਹੀ ਬਹਾਏ ਜਾਂਦੇ ਆ ਇਸ ਵਾਸਤੇ ਮੈਂ ਇਸ ਕੇਸ ਦੇ ਲੀਡਰ ਨੂੰ ਵੀ ਇਸ ਕੇਸ ਨੂੰ ਵੀ ਅਪੀਲ ਕਰੂੰਗਾ ਇਸ ਕੇਸ ਤੇ ਜਿੰਨਾ ਜ਼ੋਰ ਆ ਲਾ ਦਿਓ ਅੱਜ ਸਾਡੇ ਲਈ ਇਹ ਮੈਂ ਕਹਿ ਚੁੱਕਾ ਪ੍ਰਤੀਕ ਵਚਨ ਹੈ ਅਸੀਂ ਇਹਨੂੰ ਬਾਸ ਕਰਾਉਣ ਲਈ ਸਾਰਾ ਜ਼ੋਰ ਲਾਵਾਂਗੇ